ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕਾਵਾਂਵਾਲੀ, ਕਾਵਾਂਵਾਲੀ ਪੱਤਨ, ਹਰ ਪਾਸੇ ਬੰਨ੍ਹ ਨੂੰ ਮਜ਼ਬੂਤ ਕਰਨ ਵਿੱਚ ਲੱਗੀਆਂ ਵੱਖ-ਵੱਖ ਸੰਸਥਾਵਾਂ, ਐਨਡੀਆਰਐਫ ਦੀਆਂ ਟੀਮਾਂ ਅਤੇ ਪ੍ਰਸ਼ਾਸਨ ਨੇ ਚੜ੍ਹਦੀ ਕਲਾ ਵਾਲਾ ਮਾਹੌਲ ਸਿਰਜਿਆ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਲਗਭਗ ਵੀਹ ਪਿੰਡ ਹੜ੍ਹ ਨਾਲ ਪ੍ਰਭਾਵਿਤ ਹੋਏ ਹਨ। ਸਤਲੁਜ ਦਰਿਆ ਦਾ ਤੇਜ਼ ਬਹਾਵ ਅੱਗੇ ਵਧ ਰਿਹਾ ਹੈ। ਜਾਣਕਾਰੀ ਅਨੁਸਾਰ ਇਸ ਇਲਾਕੇ ਵਿੱਚ ਅੱਠ ਹਜ਼ਾਰ ਤੋਂ ਜ਼ਿਆਦਾ ਪਸ਼ੂ ਹਨ। ਬਹੁਤ ਸਾਰੇ ਪਸ਼ੂਆਂ ਨੂੰ ਸੇਫ ਜਗ੍ਹਾ ਤੇ ਪਹੁੰਚਾ ਦਿੱਤਾ ਗਿਆ ਹੈ ਅਤੇ ਪਸ਼ੂ ਪਾਲਣ ਵਿਭਾਗ ਪੰਜਾਬ ਵੱਲੋਂ ਪਸ਼ੂਆਂ ਦੀ ਸਾਂਭ ਸੰਭਾਲ ਤੇ ਬਿਮਾਰੀਆਂ ਲਈ ਟੀਮਾਂ ਦਾ ਗਠਨ ਕੀਤਾ ਗਿਆ ਹੈ।
ਇਸ ਵੇਲੇ ਅਸੀਂ ਆਪਾਂ ਫਾਜ਼ਿਲਕਾ ਜ਼ਿਲ੍ਹੇ ਦੇ ਕਾਵਾਂਵਾਲੀ ਪੱਤਣ ਤੇ ਖੜ੍ਹੇ ਹੋਏ ਹਾਂ, ਜਿੱਥੋਂ ਅੱਗੇ ਸਾਰੇ ਪਿੰਡ ਜਿਹੜੇ ਆ ਉਹਨਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਆ। ਇਹ ਸਾਡਾ ਬੇਸ ਕੈਂਪ ਹੈ, ਜਿੱਥੋਂ ਅਸੀਂ ਪਸ਼ੂ ਪਾਲਣ ਵਿਭਾਗ ਦੀਆਂ ਸੇਵਾਵਾਂ ਅੱਗੇ ਪਹੁੰਚਾ ਰਹੇ ਹਾਂ। ਇੱਥੇ ਸਾਡੇ ਕੋਲ ਦੋ ਵੈਟਰਨਰੀ ਅਫਸਰ, ਪੰਜ ਵੈਟਰਨਰੀ ਇੰਸਪੈਕਟਰ, ਇੱਕ ਵੈਟਰਨਰੀ ਫਾਰਮਾਸਿਸਟ ਤੇ ਦੋ ਕਲਾਸ ਫੋਰ ਇੱਥੇ ਅਸੀਂ ਨਿਯੁਕਤ ਕੀਤੇ ਹੋਏ ਨੇ। ਇਹ ਸਵੇਰੇ ਜਦੋਂ ਤੋਂ ਬੋਟਸ ਚੱਲਦੀਆਂ ਨੇ ਤੇ ਜਦੋਂ ਸ਼ਾਮ ਤੱਕ ਬੋਟਸ ਇੱਥੇ ਚੱਲਦੀਆਂ ਰਹਿੰਦੀਆਂ ਨੇ, ਉਦੋਂ ਤੱਕ ਇਹ ਆਪਣੀਆਂ ਸੇਵਾਵਾਂ ਦਿੰਦੇ ਰਹਿੰਦੇ ਨੇ। ਸੋ ਅੱਗੇ ਜਿੰਨਾ ਵੀ ਰਸਤਾ ਵਾ, ਜਿੰਨੇ ਵੀ ਪਿੰਡ ਨੇ, ਕਿਸੇ ਵੀ ਪਿੰਡ ਦੇ ਵਿੱਚ ਕਿਸੇ ਹੋਰ ਵਹੀਕਲ ਨਹੀਂ ਚੱਲ ਰਿਹਾ, ਉੱਥੇ ਕੇਵਲ ਕਿਸ਼ਤੀਆਂ ਦੇ ਰਾਹੀਂ ਪਹੁੰਚ ਕੀਤੀ ਜਾ ਰਹੀ ਹੈ। ਸੋ ਕੁਝ ਪਿੰਡਾਂ ਦੇ ਵਿੱਚ ਹਾਲਾਤ ਇਹੋ ਜਿਹੇ ਆ ਕਿ ਜਿੱਥੇ ਕਿਸ਼ਤੀ ਰੁਕਦੀ ਹੈ, ਉਸ ਤੋਂ ਬਾਅਦ ਅੱਗੇ ਉਹਨਾਂ ਨੂੰ ਕਾਫੀ ਪਾਣੀ ਦੇ ਵਿੱਚ ਚੱਲ ਕੇ ਜਾਣਾ ਪੈਂਦਾ। ਸੋ ਕੰਮ ਬੜਾ ਜੋਖਮ ਭਰਿਆ ਹੈ, ਪਰ ਟੀਮ ਦੇ ਵਿੱਚ ਉਤਸ਼ਾਹ ਬਹੁਤ ਹੈ, ਜੋਸ਼ ਬਹੁਤ ਹੈ ਤੇ ਇੱਕ ਜਿਹੜੇ ਅਸੀਂ ਇਹਨਾਂ ਲੋਕਾਂ ਦੀ ਦਰਦ ਵੇਖ ਰਹੇ ਹਾਂ, ਉਹ ਸਾਨੂੰ ਮਜਬੂਰ ਕਰ ਰਹੀ ਹੈ ਕਿ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਆਪਣੀਆਂ ਸੇਵਾਵਾਂ ਪਹੁੰਚਾਈਏ। ਸੋ ਜਿਸ ਦਿਨ ਤੋਂ ਫਲੱਡ ਆਏ ਹੋਏ ਆ, ਸਾਡੀ ਟੀਮ ਇੱਥੇ ਪੋਸਟਡ ਹੈ। ਸੋ ਜਿੰਨਾ ਚਿਰ ਵੀ ਇੱਥੇ ਹਾਲਾਤ ਸੈੱਟ ਨਹੀਂ ਹੁੰਦੇ, ਸਾਡੀ ਟੀਮ ਇੱਥੇ ਇਹਨਾਂ ਲੋਕਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਪਹੁੰਚਾਉਂਦੀ ਰਹੇਗੀ।
Apni Kheti ਟੀਮ ਕਾਵਾਂਵਾਲੀ ਪੱਤਨ ਤੇ ਪਹੁੰਚੀ। ਪਿੰਡ ਵਿੱਚ ਵੜਦਿਆਂ ਤਾਂ ਸਭ ਕੁਝ ਨਾਰਮਲ ਲੱਗਦਾ ਹੈ, ਪਰ ਪੱਤਨ ਤੇ ਪਹੁੰਚਦੇ ਹੀ ਸਤਲੁਜ ਦਰਿਆ ਦੇ ਵਗਦੇ ਪਾਣੀ ਨੂੰ ਦੇਖ ਕੇ ਕੁਦਰਤ ਦਾ ਕਹਿਰ ਨਜ਼ਰ ਆਉਂਦਾ ਹੈ।
ਹਾਂ, ਸਾਡੇ ਕੋਲ ਜਿਵੇਂ ਸਾਰੇ ਇੱਥੋਂ ਲਾ ਕੇ ਦੋ ਦੋ ਢਾਈ ਸੌ ਕੇਸ ਹੋ ਜਾਂਦੇ ਜੀ ਦਿੱਲੀ ਦੇ।
ਅੱਛਾ, ਦੋ ਢਾਈ ਸੌ ਕੇਸ ਹੈਗਾ ਪਰ ਡੇ। ਉਹਦੇ ਲਈ ਸਵੇਰੇ ਵੀ ਆਉਣਗੀਆਂ ਤੁਹਾਡੀਆਂ ਟੀਮਾਂ, ਫਿਰ ਸ਼ਾਮ ਨੂੰ ਵੀ ਆਉਣਗੀਆਂ।
ਮਤਲਬ ਜਿੰਨਾ ਚਿਰ ਅਗਲੀ ਟੀਮ ਨਹੀਂ ਆਉਂਦੀ, ਓਨਾ ਚਿਰ ਪਿਛਲੀ ਨੇ ਨਹੀਂ ਜਾਣਾ ਜੀ।
ਹੂੰ। ਅੱਛਾ, ਤੇ ਉਹ ਉੱਥੇ ਰਹੂਗੀ ਬੰਨ੍ਹ 'ਤੇ?
ਨਹੀਂ, ਹਾਂ, ਇੱਥੇ ਤੇ ਤੇ ਰਹਿੰਦੇ ਸਾਰਾ ਦਿਨ ਹੀ ਰਹਿੰਦੇ, ਜਾਂਦੇ ਹੀ ਨਹੀਂ ਜੀ ਇਹ।
ਹੂੰ ਹੂੰ।
ਸੋ ਅੱਜ ਅਸੀਂ ਇੱਥੇ ਝੰਗੜ ਭੈਣੀ ਪਿੰਡ ਦੇ ਵਿੱਚ ਆਏ ਸੀ। ਹਾਂ, ਸਾਨੂੰ ਇੱਕ ਕਾਲ ਗਈ ਸੀ ਕਿ ਪਸ਼ੂ ਜਿਹੜਾ ਵਾ ਉਹਦੇ ਥਣ ਦੇ ਵਿੱਚ ਨੁਕਸ ਹੈ। ਸੋ ਅਸੀਂ ਸਭ ਤੋਂ ਪਹਿਲਾਂ ਉਸ ਪਸ਼ੂ ਦਾ ਇਲਾਜ ਕੀਤਾ ਜਿਹਦੇ ਥਣ ਦੇ ਵਿੱਚ ਨੁਕਸ ਸੀ। ਉਸ ਤੋਂ ਬਾਅਦ ਇੱਕ ਨਾਲ ਇਮੀਡੀਏਟ ਕੇਸ ਹੋਰ ਸੀ ਕਿ ਜਿਹੜਾ ਪਸ਼ੂ ਸੀ ਉਹਨੇ ਜੇ ਬੱਚੇਦਾਨੀ ਚੋਂ ਰੇਸ਼ਾ ਬਹੁਤ ਆ ਰਿਹਾ ਸੀ, ਸੋ ਉਹਦਾ ਅਸੀਂ ਉਸ ਤੋਂ ਬਾਅਦ ਟਰੀਟਮੈਂਟ ਕੀਤਾ। ਫਿਰ ਨਾਲ ਇੱਕ ਤੀਸਰਾ ਘਰ ਆ ਗਿਆ ਜਿਨ੍ਹਾਂ ਦੇ ਪਸ਼ੂ ਜਿਹੜਾ ਵਾ ਉਹ ਪੱਠੇ ਨਹੀਂ ਖਾ ਰਿਹਾ ਸੀ। ਸੋ ਉਹਨੂੰ ਬੁਖਾਰ ਕਾਫੀ ਸੀ, ਮੀਂਹ ਦੇ ਵਿੱਚ ਭਿੱਜਿਆ ਹੋਇਆ ਸੀ, ਉਹਦਾ ਇਲਾਜ ਕੀਤਾ। ਹੁਣ ਇੱਕ ਅਸੀਂ ਇੱਕ ਹੋਰ ਘਰ ਦੇ ਵਿੱਚ ਆਏ ਹਾਂ ਜਿਹਦੇ ਵਿੱਚ ਹੈ ਕਿ ਪਸ਼ੂ ਦੀ ਜੇਰ ਨਹੀਂ ਪਈ ਸੀ, ਉਹ ਰੇਸ਼ਾ ਸੁੱਟ ਰਿਹਾ ਵਾ। ਸੋ ਅੱਜ ਸਾਡੇ ਕੋਲ ਏ ਆਈ ਗਨ ਨਹੀਂ ਹੈਗੀ ਸੀ। ਅਸੀਂ ਸਾਡਾ ਜਿਹੜਾ ਸਟਾਫ ਹੈ ਕੱਲ੍ਹ ਨੂੰ ਜਦੋਂ ਇੱਥੇ ਆਉਣਗੇ ਤੇ ਇਹਦੇ ਜਿਹੜੀ ਇੰਟਰਾਯੂਟਰਾਈਨ ਮੈਡੀਕੇਸ਼ਨ ਦੀ ਜ਼ਰੂਰਤ ਹੈ ਉਹ ਕਰਨਗੇ। ਉਸ ਤੋਂ ਇਲਾਵਾ ਪਸ਼ੂ ਪਾਲਕ ਦੀ ਸ਼ਿਕਾਇਤ ਸੀ ਕਿ ਪਸ਼ੂ ਜਿਹੜਾ ਵਾ ਉਹਨੂੰ ਦੁੱਧ ਨਹੀਂ ਦੇ ਰਿਹਾ, ਸੋ ਉਹਦੇ ਲਈ ਜਿਹੜੀ ਸਾਡੇ ਕੋਲ ਬਣਦੀ ਦਵਾਈ ਹੈ ਉਹ, ਕਿਉਂਕਿ ਪਸ਼ੂ ਪਾਲਕ ਖੁਦ ਦਰਿਆ ਦੇ ਪਰਲੇ ਪਾਸੇ, ਉਹਦੇ ਨਾਲ ਸਾਡਾ ਰਾਬਤਾ ਹੋ ਗਿਆ ਹੈ। ਉਹ ਸਾਡਾ ਜਿਹੜਾ ਬੇਸ ਕੈਂਪ ਹੈ ਉੱਥੇ ਦਵਾਈ ਉਪਲਬਧ ਹੈ, ਸੋ ਉੱਥੋਂ ਦਵਾਈ ਦਵਾਈ ਲੈ ਕੇ ਉਹ ਇਹਦਾ ਟਰੀਟਮੈਂਟ ਜਿਹੜਾ ਵਾ ਸ਼ੁਰੂ ਹੋ ਜਾਏਗਾ ਜੀ। ਦੂਜੀ ਗੱਲ ਹੈ ਕਿ ਜਿਹੜਾ ਹੁਣ ਹੜ੍ਹਾਂ ਤੋਂ ਬਾਅਦ ਜਿਹੜੀ ਸਾਨੂੰ ਸਮੱਸਿਆ ਆਏਗੀ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਦਾ ਜਿਹੜਾ ਪੱਠੇ ਨੇ ਉਹ ਰੁੜ ਚੁੱਕੇ ਨੇ, ਪੱਠਿਆਂ ਦੇ ਵਿੱਚ ਕਈ ਜਗ੍ਹਾ 'ਤੇ ਪਾਣੀ ਖੜ੍ਹਾ ਹੋਇਆ ਵਾ, ਪੱਠੇ ਸੁੱਕੇ ਨਹੀਂ ਹੈਗੇ। ਉਹਦੇ ਲਈ ਵੀ ਅਸੀਂ ਪਸ਼ੂ ਪਾਲਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਪ ਪੱਠਿਆਂ ਦੇ ਵਿੱਚ ਪਾਣੀ ਖੜ੍ਹਾ ਹੋਇਆ ਵਾ ਉਹ ਪੱਠੇ ਤੁਸੀਂ ਨਹੀਂ ਵੱਢਣੇ। ਤੂੜੀਆਂ ਇਹਨਾਂ ਦੀਆਂ ਕਾਫੀ ਭਿੱਜ ਚੁੱਕੀਆਂ ਨੇ, ਉਹਦੇ ਨਾਲ ਵੀ ਬਿਮਾਰੀਆਂ ਫੈਲਣ ਦਾ ਖਦਸ਼ਾ ਵਾ। ਚਿੱਚੜ ਬਹੁਤ ਵੱਧ ਰਹੇ ਨੇ, ਉਹ ਚਿੱਚੜਾਂ ਦੇ ਨਾਲ ਜਿਹੜੀਆਂ ਫੈਲਣ ਵਾਲੀਆਂ ਬਿਮਾਰੀਆਂ ਨੇ ਜਿਵੇਂ ਲਹੂ ਮੂਤਨ ਦੀ ਬਿਮਾਰੀ ਹੈ ਜਾਂ ਵੱਛੀਆਂ ਦੇ ਵਿੱਚ ਇੱਕ ਕਨੇਡੂ ਰੋਗ ਆਉਂਦਾ ਹੈ ਜਿਹਨੂੰ ਥਲੇਰੀਆ ਕਹਿੰਦੇ ਆ, ਐਨਾਪਲਾਜ਼ਮਾ ਜਿਹਨੂੰ ਪਸ਼ੂਆਂ ਦਾ ਪੀਲੀਆ ਕਿਹਾ ਜਾਂਦਾ ਵਾ, ਇਹ ਬਿਮਾਰੀਆਂ ਫੈਲਣ ਦਾ ਡਰ ਆ। ਇਸੇ ਤਰੀਕੇ ਦੇ ਨਾਲ ਇੱਕ ਮੱਖੀ ਹੈ, ਉਹਦਾ ਵਧਣ ਦੇ ਜਿਵੇਂ ਆਸੇ ਪਾਸੇ ਬਹੁਤ ਪਾਣੀ ਹੈ, ਗੰਦਗੀ ਬਹੁਤ ਹੈ, ਮੱਖੀ ਦੇ ਵਧਣ ਦਾ ਬਹੁਤ ਡਰ ਹੈ। ਸੋ ਉਹਦੇ ਨਾਲ ਸਾਨੂੰ ਅਸੀਂ ਉਹ ਬੇਨਤੀ ਕਰ ਰਹੇ ਹਾਂ ਕਿ ਜਿੰਨੀ ਕੁ ਸਫਾਈ ਰੱਖੀ ਜਾ ਸਕਦੀ ਰੱਖੀਏ। ਉਹ ਮੱਖੀ ਦੇ ਨਾਲ ਜਿਹੜੀ ਲੰਗੜਾ ਬੁਖਾਰ ਹੈ ਉਹ ਹੋਣ ਦੀ ਸੰਭਾਵਨਾ ਹੈ। ਕਈ ਥਾਵਾਂ 'ਤੇ ਅਚਾਰ ਆ ਰਿਹਾ ਵਾ, ਅਚਾਰ ਦੇ ਵਿੱਚ ਜਿਹੜੇ ਦਾਨੀ ਸੱਜਣ ਨੇ ਉਹ ਕਈ ਵਾਰੀ ਲਾਪਰਵਾਹੀ ਵਰਤ ਰਹੇ ਨੇ, ਕਈ ਵਾਰੀ ਪਾਉਣ ਵਾਲੇ ਲਾਪਰਵਾਹੀ ਵਰਤ ਰਹੇ ਨੇ। ਸੋ ਉਹਦੇ ਨਾਲ ਐਫਲਾਟੌਕਸਿਨ ਜਿਹੜੀ ਆ ਉਹਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਰਹਿੰਦਾ ਵਾ।
ਮੇਰਾ ਨਾਮ ਸਤਨਾਮ ਸਿੰਘ ਹੈ, ਆਪਣਾ ਪਿੰਡ ਗੁੱਦੜਪੈਣੀ ਹੈਗਾ, ਜਿੱਥੋਂ ਆਪਾਂ ਹੁਣ ਪਾਣੀ ਦੇ ਮਾਰ ਹੇਠ ਆ ਗਏ ਸੀ, ਜਿੱਥੋਂ ਆਪਾਂ ਹੁਣ ਇੱਥੇ ਦਾਣਾ ਮੰਡੀ ਚ ਲਾਧੂਕਾ ਚ ਆਏ ਸੀਗੇ। ਆਪਣੇ ਘਰਾਂ ਦੇ ਵਿੱਚ ਤਕਰੀਬਨ ਪਹਿਲਾਂ ਤਾਂ ਤਿੰਨ ਦੇ ਪਾਣੀ ਨਹੀਂ ਪਹੁੰਚਿਆ ਸੀਗਾ, ਪਾਣੀ ਆਪਣੇ ਲਾਗੇ ਹੀ ਸੀਗਾ, ਖੇਤ ਦੇ ਘਰਾਂ ਦੇ ਆਸ-ਪਾਸ ਆ ਗਿਆ ਸੀ, ਜਿੱਥੋਂ ਆਪਾਂ ਨੇ ਬੰਨ ਬੰਨ ਰੱਖਿਆ ਸੀਗਾ ਘਰ ਨੂੰ ਪਾਣੀ ਪੈਣ ਖਾਤਰ। ਤੇ ਉੱਥੇ ਬੰਨ ਬਾਰਿਸ਼ ਇੱਕ ਦਿਨ ਬਹੁਤ ਭਾਰੀ ਹੋਈ ਸੀ, ਕਾਰਨ ਜਿਸ ਦੇ ਬੰਨ ਟੁੱਟ ਗਿਆ ਸੀ ਤੇ ਪਾਣੀ ਆਪਣੇ ਆਸ-ਪਾਸ ਆ ਗਿਆ ਸੀ ਤੇ ਚਾਚੇ ਰਾਂ ਦੇ ਘਰਾਂ ਦੇ ਵਿੱਚ ਪਾਣੀ ਬਹੁਤ ਆ ਗਿਆ ਸੀ, ਗੋਡੇ ਜਿੰਨਾ ਤਕਰੀਬਨ ਪਾਣੀ ਹੋ ਗਿਆ ਸੀ।
ਕਿੱਦਾਂ ਲੈ ਕੇ ਆਏ?
ਪਸ਼ੂ ਤਾਂ ਤਕਰੀਬਨ ਐਂ ਲੱਗਿਆ ਪਤਾ ਵੀ ਅਚਾਨਕ ਰਾਤ ਨੂੰ ਬਾਰਿਸ਼ ਹੁੰਦੀ ਰਹੀ, ਸਵੇਰ ਤੱਕ ਫੁੱਲ ਬਾਰਿਸ਼ ਹੋਈ ਤੇ ਸਵੇਰ ਚਾਰ ਵਜੇ ਬੰਨ ਟੁੱਟਿਆ ਤੇ ਪਾਣੀ ਅਚਾਨਕ ਮੰਜਿਆਂ ਦੇ ਥੱਲੇ ਆ ਗਿਆ। ਦੋ ਦਿਨ ਅਸੀਂ ਤਕਰੀਬਨ ਉੱਥੇ ਕੱਟੇ ਆ ਉੱਪਰ ਵਾਲੀ ਸੇਫ ਜਗ੍ਹਾ ਜਿੱਥੇ ਹੈਗੀ ਸੀ, ਜਿੰਨਾ ਵਿਚਾਰਿਆਂ ਦੇ ਭਾਈਚਾਰਿਆਂ ਦਾ ਥਾਂ ਸੁੱਕਾ ਸੀਗਾ। ਛੋਟੇ ਪਸ਼ੂ ਜਿਹੜੇ ਸੀਗੇ ਉਹ ਟਰੇਲੀ ਦੇ ਉੱਪਰ ਲੈ ਲਏ ਸੀ ਤੇ ਸਮਾਨ ਵੀ ਉੱਪਰ ਰੱਖਿਆ ਸੀ। ਕੋਈ ਸਮਾਨ ਘਰਾਂ 'ਚ ਵੀ ਅਜੇ ਪਿਆ ਤੇ ਫੈਮਿਲੀ ਮੈਂਬਰ ਇੱਕ ਇੱਕ ਦੋ ਘਰੇ ਹੈਗੇ ਆ ਤੇ ਬਾਕੀ ਦੇ ਸਾਰਾ ਪਰਿਵਾਰ ਇੱਥੇ ਇੱਕ ਵਾਰੀ ਆ ਚੁੱਕੇ ਆ।
ਕਿਸਾਨ ਸਤਨਾਮ ਸਿੰਘ ਨੇ ਦੱਸਿਆ ਕਿ ਜਦੋਂ ਪਾਣੀ ਦਾ ਪੱਧਰ ਵਧਿਆ ਤਾਂ ਸਾਰੇ ਪਾਸੇ ਰੌਲਾ ਪੈ ਗਿਆ ਤੇ ਉਹਨਾਂ ਨੇ ਬੜੀ ਮੁਸ਼ਕਲ ਨਾਲ ਖੁਦ ਨੂੰ ਤੇ ਆਪਣੇ ਪਸ਼ੂਆਂ ਨੂੰ ਬਚਾ ਕੇ ਸੇਫ ਜਗ੍ਹਾ ਤੇ ਪਹੁੰਚਾਇਆ। ਉਹਨਾਂ ਨੇ ਇਹ ਵੀ ਦੱਸਿਆ ਕਿ ਅਜੇ ਵੀ ਉਹਨਾਂ ਦੇ ਘਰਾਂ ਵਿੱਚ ਤਿੰਨ ਤਿੰਨ ਫੁੱਟ ਪਾਣੀ ਖੜ੍ਹਾ ਹੈ।
ਦੇਖੋ, ਤੁਹਾਡੇ ਲਈ ਬੜਾ ਮੁਸ਼ਕਲ ਹੈ, ਸਾਨੂੰ ਹਦਾਇਤਾਂ ਕਰਨੀਆਂ ਸੌਖੀਆਂ ਨੇ, ਪਰ ਤੁਸੀਂ ਜਿੰਨਾ ਹਾਲਾਤਾਂ ਚੋਂ ਲੰਘ ਰਹੇ ਹੋ ਵਾਕਈ ਮੁਸ਼ਕਲ ਹੈ। ਪਰ ਇਹ ਕੋਸ਼ਿਸ਼ ਕਰੀਏ ਕਿ ਹੁਣ ਤੁਹਾਡੇ ਕੋਲ ਇੱਕ ਹੀ ਸਰਮਾਇਆ ਵਾ, ਤੁਹਾਡੀ ਫਸਲ ਰੁੜ ਚੁੱਕੀ ਹੈ, ਇਹੀ ਸਰਮਾਇਆ ਵਾ ਜਿਹੜਾ ਤੁਹਾਡੇ ਘਰਾਂ 'ਚ ਖੜ੍ਹਾ ਵਾ, ਜਿਹੜਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਮਦਨ ਦੇ ਸਕਦਾ ਵਾ। ਸੋ ਜਿੰਨੀ ਸੁੱਕੀ ਥਾਂ ਇਹਨਾਂ ਨੂੰ ਮੁਹੱਈਆ ਕਰਵਾ ਸਕਦੇ ਆ ਉਹ ਮੁਹੱਈਆ ਕਰਵਾਓ। ਜੇ ਤੁਹਾਡੇ ਪਸ਼ੂਆਂ ਨੂੰ ਗਲ ਘੁੱਟੂ ਦੀ ਵੈਕਸੀਨ ਨਹੀਂ ਲੱਗੀ ਹੋਈ, ਬਿਲਕੁਲ ਫ੍ਰੀ ਵੈਕਸੀਨ ਸਾਡਾ ਮਹਿਕਮਾ ਲਾ ਰਿਹਾ ਵਾ, ਉਹ ਤੁਸੀਂ ਲਵਾ ਲਓ। ਅਕਤੂਬਰ ਮਹੀਨੇ ਦੇ ਵਿੱਚ ਅਸੀਂ ਮੂੰਹ ਖੁਰ ਦੀ ਵੈਕਸੀਨ ਲਾਉਣ ਲਈ ਆਵਾਂਗੇ, ਉਹ ਤੁਸੀਂ ਵੈਕਸੀਨ ਲਵਾਉਣੀ ਆ। ਇਸ ਤੋਂ ਇਲਾਵਾ ਅਸੀਂ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਕੈਂਪ ਵੀ ਲਾਵਾਂਗੇ, ਜਿੱਥੇ ਪਸ਼ੂਆਂ ਦਾ ਇਲਾਜ ਜਾਂ ਹੋਰ ਕੋਈ ਤੁਹਾਡੀਆਂ ਸਮੱਸਿਆਵਾਂ ਨੇ ਉਹਨਾਂ ਦੇ ਅਸੀਂ ਹੱਲ ਜਿਹੜੇ ਆ ਉਹ ਕੱਢ ਕੇ ਦੇਵਾਂਗੇ। ਸਾਡੀ ਕੋਸ਼ਿਸ਼ ਹੋਏਗੀ ਕਿ ਵੱਧ ਤੋਂ ਵੱਧ ਅਸੀਂ ਜਿੰਨਾ ਕੁ ਮਿਨਰਲ ਮਿਕਸਚਰ ਕਿਤੇ ਅਰੇਂਜ ਕਰ ਸਕੀਏ ਡੋਨਰਸ ਦੇ ਕੋਲੋਂ, ਉਹ ਅਸੀਂ ਤੁਹਾਨੂੰ ਉਪਲਬਧ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਜੇ ਤੁਹਾਡੇ ਕੋਲ ਤੂੜੀ ਜੋ ਵੀ ਪਈ ਹੈ ਉਹ ਕੋਸ਼ਿਸ਼ ਕਰੋ ਕਿ ਤੂੜੀ ਛਾਣ ਕੇ ਪਾਉਣੀ ਹੈ। ਜੇ ਤੂੜੀ ਗਿੱਲੀ ਹੋਈ ਹੈ ਤੇ ਗਿੱਲੀ ਹੋ ਕੇ ਗੰਢਾਂ ਬਣੀਆਂ ਨੇ ਕਾਲੇ ਰੰਗ ਦੀਆਂ, ਹੁਣ ਬਹੁਤ ਕੁਛ ਗਵਾ ਲਿਆ ਤੁਸੀਂ, ਕੋਈ ਗੱਲ ਨਹੀਂ, ਹੁਣ ਥੋੜ੍ਹਾ ਹੋਰ ਗਵਾਚ ਜੇਗਾ। ਜਿੱਥੇ ਤੂੜੀ ਦੇ ਵਿੱਚ ਗੰਢਾਂ ਨੇ ਉਹ ਗੰਢਾਂ ਕੱਢ ਕੇ ਬਾਹਰ ਸੁੱਟੋ। ਗਿੱਲੀ ਤੂੜੀ ਜਿਹੜੀ ਆ ਕਾਲੀ ਹੋ ਚੁੱਕੀ ਆ, ਉਹ ਤੂੜੀ ਨਹੀਂ ਪਾਉਣੀ ਤੁਸੀਂ, ਨਹੀਂ ਤਾਂ ਤੁਹਾਡੇ ਪਸ਼ੂਆਂ ਲਈ ਨੁਕਸਾਨਦੇਹ ਹੋਏਗੀ। ਸੋ ਆਉਣ ਵਾਲੇ ਸਮੇਂ 'ਚ ਝੋਨੇ ਦੀ ਪਰਾਲੀ ਆ ਜਾਏਗੀ, ਫਿਰ ਅਸੀਂ ਤੁਹਾਨੂੰ ਵੱਖਰਾ ਤਰੀਕਾ ਦੱਸਾਂਗੇ ਕਿ ਜੇ ਤੁਹਾਡੇ ਕੋਲ ਹੋਰ ਕੁਛ ਉਪਲਬਧ ਨਹੀਂ ਹੈ ਤੇ ਝੋਨੇ ਦੀ ਪਰਾਲੀ ਨੂੰ ਕਿਵੇਂ ਸੋਧ ਕੇ ਤੁਸੀਂ ਪਸ਼ੂਆਂ ਦੀ ਜਿਹੜਾ ਚਾਰਾ ਬਣਾ ਕੇ ਜਾਂ ਦੀ ਖੁਰਾਕ ਬਣਾ ਕੇ ਕਿਵੇਂ ਉਹਦੀ ਵਰਤੋਂ ਲੈ ਸਕਦੇ ਆ।